ਧੰਨ ਧੰਨ ਬਾਬਾ ਸੁਥਰੇ ਸ਼ਾਹ ਜੀ ਸੰਪਰਦਾਇ ਦੇ ਡੇਰੇ ਭਾਰਤ ਦੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਵਿੱਚ ਸਥਾਪਿਤ ਹਨ ਤੇ ਇਹਨਾਂ ਡੇਰਿਆਂ ਤੇ ਬੈਠੇ ਸਾਧੂ ਮਹਾਤਮਾ ਹਮੇਸ਼ਾ ਮਨੁੱਖਤਾ ਦੀ ਸੇਵਾ ਲਈ ਸਮਰਪਿਤ ਰਹਿੰਦੇ ਹਨ। ਨਿਰੰਜਣੀ ਅਖਾੜਾ ਬਾਗ ਮਾਇਆਪੁਰ ਹਰੀਦੁਆਰ ਵਿੱਚ ਬਣੀ ਸੁਥਰੇ ਸ਼ਾਹ ਧਰਮਸ਼ਾਲਾ ਇਸ ਦੀ ਪ੍ਰਤੀਕ ਹੈ। ਦਿੱਲੀ ਸੁਥਰੇ ਸ਼ਾਹ ਡੇਰੇ ਤੇ ਜਦੋਂ ਸ਼੍ਰੀ ਮਹੰਤ ਬਾਬਾ ਸੋਹਣ ਸ਼ਾਹ ਜੀ ਗੱਦੀ ਤੇ ਬਿਰਾਜਮਾਨ ਸਨ ਤੇ ਉਹਨਾਂ ਦੀ ਰਹਿਨੁਮਾਈ ਹੇਠ ਇਸ ਧਰਮਸ਼ਾਲਾ ਦੀ ਸੇਵਾ ਆਰੰਭ ਹੋਈ ਸੀ ਤੇ ਅੱਜ ਵੀ ਮੌਜੂਦਾ ਗੱਦੀ ਨਸ਼ੀਨ ਦਿੱਲੀ ਦਰਬਾਰ ਸ਼੍ਰੀ ਮਹੰਤ ਬਾਬਾ ਵਿਵੇਕ ਸ਼ਾਹ ਜੀ ਸੇਵਾ ਦੇ ਕਾਰਜ ਆਪਣੀ ਰਹਿਨੁਮਾਈ ਹੇਠ ਸੰਗਤਾਂ ਦੇ ਸਹਿਯੋਗ ਨਾਲ ਕਰਵਾ ਰਹੇ ਹਨ। ਸੁਥਰੇ ਸ਼ਾਹ ਧਰਮਸ਼ਾਲਾ ਨਿਰੰਜਣੀ ਅਖਾੜਾ ਬਾਗ ਮਾਇਆਪੁਰ ਰੇਲਵੇ ਸਟੇਸ਼ਨ ਹਰੀਦੁਆਰ ਦੇ ਨਜ਼ਦੀਕ ਹੈ। ਇਸ ਧਰਮਸ਼ਾਲਾ ਵਿੱਚ ਸੰਗਤਾਂ ਦੇ ਠਹਿਰਨ ਵਾਸਤੇ ਤੀਹ ਦੇ ਕਰੀਬ ਕਮਰੇ ਹਨ। ਮੌਜੂਦਾ ਸਮੇਂ ਇਸ ਧਰਮਸ਼ਾਲਾ ਵਿੱਚ ਹੋਰ ਵੀ ਸੇਵਾ ਦੇ ਕਾਰਜ ਚੱਲ ਰਹੇ ਹਨ। ਇਸ ਧਰਮਸ਼ਾਲਾ ਵਿੱਚ ਵੱਖ-ਵੱਖ ਸੂਬਿਆਂ ਤੋਂ ਸੰਗਤਾਂ ਆ ਕੇ ਠਹਿਰਦੀਆਂ ਹਨ।
ਅੱਜ ਬਾਬਾ ਜੀ ਦੇ ਨਾਲ ਸ਼ੰਕਰ ਤੋਂ ਆਏ ਸੀਗੇ ਜਿਹੜੇ ਗੱਦੀ ਸ਼ੰਕਰ ਸੁਥਰੇ ਸ਼ਾਹ ਦੀ, ਤੇ ਨਾਲ ਜਿਹੜੇ ਇਸ ਸਰਾਂ ਦੇ ਵਿੱਚ ਸੇਵਾਦਾਰ ਸੇਵਾ ਕਰ ਰਹੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਨਾਂ ਤੁਹਾਡਾ?
ਸੋਨੂੰ।
ਤੇ ਇੱਥੇ ਸੇਵਾ ਕਰ ਰਹੇ ਕਿੰਨੇ ਟਾਈਮ ਤੋਂ?
ਹਾਂਜੀ। ਛੇ ਸਾਲ।
ਤੇ ਸਾਰਾ ਸਾਲ ਹੀ ਸੰਗਤਾਂ ਆਉਂਦੀਆਂ ਰਹੀਆਂ, ਆਉਂਦੀਆਂ ਰਹਿੰਦੀਆਂ? ਜਿੱਦਾਂ ਅੱਜ ਦੇਖ ਰਹੇ ਹਾਂ ਕਿ ਉੱਪਰ ਕਮਰਿਆਂ ਦੇ ਵਿੱਚ ਸੰਗਤਾਂ ਤਕਰੀਬਨ ਬਹੁਤ ਆ।
ਸਾਰਾ ਸਾਲ।
ਸਾਰਾ ਸਾਲ ਹੀ ਆਉਂਦੀਆਂ ਰਹਿੰਦੀਆਂ। ਤੇ ਇੱਧਰ ਹੋਰ ਵੀ ਸੇਵਾਦਾਰ ਹੈ। ਤੁਹਾਡਾ ਕੀ ਨਾਮ?
ਵਿਕਾਸ ਸ਼ਰਮਾ।
ਤੇ ਬਾਬਾ ਵਿਵੇਕ ਸ਼ਾਹ ਜੀ ਦੀ ਰਹਿਨਮਾਈ ਹੇਠ ਇਹ ਸਾਰਾ ਕੰਮ ਚੱਲ ਰਿਹਾ ਆ ਤੇ ਬਾਬਾ ਰਾਮ ਜੀ ਸ਼ਾਹ ਸਾਰੀ ਸੁਥਰੇ ਸ਼ਾਹ ਸੰਪਰਦਾਇ ਵੱਲੋਂ ਬਾਬਾ ਸੋਹਣ ਸ਼ਾਹ ਜੀ ਦੇ ਆਸ਼ੀਰਵਾਦ ਨਾਲ, ਬਾਬਾ ਸੁਥਰੇ ਸ਼ਾਹ ਜੀ ਦੇ ਆਸ਼ੀਰਵਾਦ ਦੇ ਨਾਲ। ਦੇਖੋ ਸਰਾਂ ਦਾ ਇਹ ਜਿਹੜਾ ਬੇਸਮੈਂਟ ਆ ਥੱਲੇ ਜਿੱਥੇ ਆਪਾਂ ਖੜ੍ਹੇ ਹਾਂ, ਤੇ ਉੱਪਰ ਵੀ ਤੁਹਾਨੂੰ ਕਮਰੇ ਵੀ ਤੁਹਾਨੂੰ ਦਿਖਾ ਲਾਂਗੇ। ਇੱਥੇ ਇਹ ਬਾਬਾ ਜੀ ਨੇ ਦੱਸਿਆ ਕਿ ਇੱਥੇ ਸਤਸੰਗ ਭਵਨ ਜਿਹੜਾ ਬਣਨਾ ਆ ਥੱਲੇ ਬੇਸਮੈਂਟ ਦੇ ਵਿੱਚ, ਤੇ ਉੱਪਰਲੀਆਂ ਮੰਜ਼ਿਲਾਂ ਤੇ ਜਿਹੜੇ ਉਹ ਕਮਰੇ ਆ ਜਿੱਥੇ ਸੰਗਤਾਂ ਆ ਕੇ ਠਹਿਰਦੀਆਂ। ਹਾਂਜੀ, ਕਿੰਨੇ ਕਮਰੇ ਇਸ ਸਰਾਂ ਦੇ ਵਿੱਚ?
ਇੱਕੀ ਕਮਰੇ ਆ।
ਇੱਕੀ ਕਮਰੇ ਉੱਪਰ ਤਿੰਨ ਮੰਜ਼ਿਲਾਂ?
ਤਿੰਨ ਮੰਜ਼ਿਲਾ।
ਤਿੰਨ ਮੰਜ਼ਿਲਾਂ ਦੇ ਵਿੱਚ ਇੱਕੀ ਕਮਰੇ।
ਬਾਕੀ ਦਸ ਕਮਰੇ ਹਲੇ ਪੁਰਾਣੀ ਕੰਸਟਰਕਸ਼ਨ ਪਏ ਨੇ ਸਾਡੇ ਕੋਲ, ਜਦੋਂ ਤਿਆਰ ਹੋਣਗੇ ਤਾਂ ਇਕੱਤੀ ਕਮਰੇ ਟੋਟਲ ਹੋ ਜਾਣਗੇ।
ਠੀਕ ਹੈ। ਠੀਕ ਹੈ ਜੀ। ਤੇ ਸੰਗਤਾਂ ਬਹੁਤ ਆਉਂਦੀਆਂ, ਸਾਰਾ ਸਾਲ ਹੀ ਆਉਂਦੀਆਂ ਰਹਿੰਦੀਆਂ?
ਪੂਰਾ ਸਾਲ ਹੀ, ਸਿਰਫ ਇਹ ਸਰਦੀਆਂ 'ਚ ਦੋ ਮਹੀਨੇ ਦਾ ਗੈਪ ਹੁੰਦਾ ਵਿੱਚ।
ਠੀਕ ਹੈ।
ਤੇ ਬਾਕੀ ਚੱਲਦਾ ਰਹਿੰਦਾ। ਹੁਣ ਜਿੱਦਾਂ ਇਹ ਚੱਲ ਰਿਹਾ ਆਪਣਾ ਚਾਰ ਧਾਮ ਦਾ, ਉਸ ਤੋਂ ਬਾਅਦ ਕਾਵੜ ਦਾ ਚੱਲੇਗਾ,
ਠੀਕ ਹੈ ਜੀ।
ਠੀਕ ਹੈ।
ਸੀਜ਼ਨ ਆਪਣਾ ਚੱਲਦਾ ਹੀ ਰਹਿੰਦਾ ਹੈ।
ਠੀਕ ਹੈ, ਸੰਗਤਾਂ ਆਉਂਦੀਆਂ ਰਹਿੰਦੀਆਂ।
ਆਉਂਦੀਆਂ ਰਹਿੰਦੀਆਂ।
ਤੇ ਇੱਥੇ ਜੇ ਸੰਗਤਾਂ ਨੇ ਕਿਸੇ ਨੇ ਆਉਣਾ ਹੋਵੇ ਤਾਂ ਉਹ ਕੀ ਪ- ਪੁੱਛ ਕੇ ਆ ਸਕਦੇ ਆ?
ਆਪਣਾ ਗੂਗਲ ਤੇ ਵੀ ਸਰਚ ਕਰਕੇ ਆ ਸਕਦੇ ਨੇ।
ਤੇ
ਗੂਗਲ ਤੇ ਸੁ- ਸੁਥਰੇ ਸ਼ਾਹ ਗੱਦੀ ਸੁਥਰੇ ਸ਼ਾਹ ਹਰੀਦੁਆਰ ਪਾਓਗੇ ਤੇ ਆਪਣਾ ਆਨਲਾਈਨ ਬੁਕਿੰਗ ਵੀ ਹੈ। ਫੋਨ ਨੰਬਰ ਦਿੱਤੇ ਨੇ ਉੱਥੇ।
ਫੋਨ ਨੰਬਰ ਇੱਕ ਵਾਰੀ ਬੋਲ ਦਿਓ ਤੁਸੀਂ।
Seven five seven nine four six three seven double one, zero ਤੇਰਾਂ ਚੌਂਤੀ ਬਾਈ ਛੇ ਹਜ਼ਾਰ ਤਿੰਨ, ਇਹ ਦੋ ਫੋਨ ਨੰਬਰ ਹਨ ਆਪਣੇ। ਕਿਸੇ 'ਤੇ ਵੀ ਫੋਨ ਕਰਕੇ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ।
ਕ- ਬਾਰਾਂ ਮਹੀਨਿਆਂ 'ਚ ਜਦੋਂ ਮਰਜ਼ੀ।
ਹਾਂਜੀ ਹਾਂਜੀ, ਜਦੋਂ ਮਰਜ਼ੀ। ਐਡਵਾਂਸ ਮਤਲਬ ਫੋਨ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਅਸੀਂ ਸਟੇਟ 'ਚ ਆਉਣਾ ਹੈ, ਇੰਨੇ ਕਮਰੇ 'ਚ ਇੰਨੇ ਬੰਦੇ ਨੇ। ਇਹ ਜਿੰਨੇ ਵੀ ਬੰਦੇ ਆਏ ਨੇ, ਪਹਿਲੇ ਫੋਨ ਕਰਕੇ ਆਏ ਨੇ ਸਾਰੇ ਹੀ।
ਠੀਕ ਹੈ, ਤੇ ਏਰੀਏ ਦਾ, ਇਲਾਕੇ ਦਾ ਕੀ ਨਾਂ ਆ?
ਇਹ ਆਪਣਾ ਜੱਸਾ ਰਾਮ ਰੋਡ ਹੈ, ਰੇਲਵੇ ਸਟੇਸ਼ਨ ਕੋਲ ਹੀ ਹੈ।
ਠੀਕ ਹੈ, near railway station.
Near railway station, Jassa Ram road, railway station ਤੋਂ ਚਾਰ ਸੌ ਮੀਟਰ ਦੀ ਦੂਰੀ ਤੇ ਹੈ।
ਠੀਕ ਹੈ, ਦੇਖੋ ਇਹਨਾਂ ਨੇ ਦੱਸਿਆ ਕਿ ਜਿਹੜਾ ਮੇਨ ਹਰੀਦੁਆਰ ਦਾ ਜਿਹੜਾ ਰੇਲਵੇ ਸਟੇਸ਼ਨ ਆ, ਉਹ ਤੋਂ ਸਿਰਫ ਚਾਰ ਸੌ ਮੀਟਰ ਦੀ ਦੂਰੀ ਤੇ ਆ। ਤੇ ਕੋਈ ਵੀ ਸੰਗਤ ਜਿਹੜੀ ਆ, ਚਾਹੇ ਪੰਜਾਬ ਤੋਂ ਆ, ਚਾਹੇ ਇੱਥੇ ਹੁਣ ਅਸੀਂ ਦੇਖਦੇ ਹਾਂ ਕਿ ਵੱਖ-ਵੱਖ ਸਟੇਟਾਂ ਤੋਂ ਜਿਹੜੀ ਸੰਗਤ ਇੱਥੇ ਪਹੁੰਚੀ ਹੋਈ ਆ। कहाँ से आए आप लोग?
हम ये पोरबंदर से।
यहाँ धर्मशाला में आकर कैसा लगा?
अरे बहुत बढ़िया, अच्छा, सही लगा भाई।
अच्छा, सही सही।
अच्छा था, कोई दिक्कत तो नहीं?
नहीं, कोई दिक्कत नहीं, बहुत बढ़िया है।
ठीक है, क्या कहना चाहते हैं इस धर्मशाला के बारे में?
नहीं, काम काज जैसा सही है।
सही है।
ठीक है, बहुत अच्छा है।
बहुत अच्छा है, कोई तकलीफ नहीं, कोई परेशान नहीं करता हमको, बहुत अच्छा है। भगवान के दुआ का वजह से मजा से कोई परेशानी नहीं है हमको, हमारे औरत को औरत को।
कहाँ से आए? गुजरात से?
पोरबंदर से।
पोरबंदर
से।
ગુજરાતમાં।
नहीं, पोरबंदर।
ગુજરાત, પોરબંદર।
ये बंदे सब साथ में हैं।
अच्छा, सब साथ में, सब सभी वहीं से है। ठीक है, अच्छा लगा।
अच्छा लगा, अच्छा लगा, बहुत अच्छा लगा।
ਆ ਦੇਖੋ ਆਪ ਤੁਸੀਂ ਦੇਖਿਆ ਹੈ ਕਿ ਇਹ ਜਿਹੜੀ ਸੰਗਤ ਆ ਗੁਜਰਾਤ पोरबंदर से यहाँ पहुंची है और baba suthre shah धर्मशाला में ये सभी लोग आज अ, कितने दिन हो गए यहाँ?
दो दिन हुआ।
હજી હજી રોકાવાનું।
आज दो दिन रुकने का।
अ, दो दिन और रुकना है।
रुकना है, दो दिन रुकना है।
ਤੇ ਤਿੰਨ ਚਾਰ ਦਿਨ ਕੇ ਲਈ यहाँ ਇਹ ਸਾਰੇ ਲੋਕ ਜਿਹੜੇ ਇੱਥੇ ਰੁਕੇ ਹੋਏ ਆ ਤੇ ਦੇਖੋ ਸਾਰਿਆਂ ਨੂੰ ਕਹਿ- ਬਹੁਤ ਅੱਛਾ ਲੱਗਾ।
हाँ, ਚਾਰ। ਬਹੁਤ ਅੱਛਾ ਲੱਗਾ।
ਹੋਰ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਆਉਣਾ ਤੇ ਉਹ ਤੁਸੀਂ ਹਾਂ।
नहीं नहीं, कोई परेशानी नहीं हमको।
ਇੱਧਰ ਆਪਾਂ ਲੇਡੀਜ਼ ਨਾਲ ਵੀ ਬਾਤ ਕरेंगे।
बात करो, बात करो भाई, बात बात करो।
कहाँ से आए आप लोग? कैसा लगा यहाँ सुथरे शाह धर्मशाला में आकर? अच्छा लगा।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ।
ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।